ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿੰਨ ਇੱਕ ਦਿਨ ਪਹਿਲਾਂ ਇੱਕ ਮੈਂ ਪੋਸਟ ਪਾਈ ਸੀ ਉਸ ਪੋਸਟ ਵਿੱਚ ਮੈਂ ਲਿਖਿਆ ਸੀ ਕਿ ਇੱਕ ਖਾਲਸਤਾਨੀ ਨੇ ਮੈਨੂੰ ਗਾਲ ਕੱਢੀ ਸੀ ਅਮਰੀਕਾ ਤੋਂ ਤੇ ਜਦੋਂ ਗਾਲ ਕੱਢੀ ਮੈਂ ਪੋਸਟ ਵਿੱਚ ਲਿਖਤਾ ਸੀ ਕਿ ਉਹ ਪੋਸਟ ਜਿਹੜੀ ਹੈ ਖਾਲਸਤਾਨੀ ਦੇ ਘਰ ਉਹਦੇ ਘਰ ਵਾਲੀ ਨੇ ਪੜ੍ਹੀ ਹੋਣੀ ਹੈ ਤੇ ਉਹਨੇ ਮੈਨੂੰ ਕੱਲ ਫੋਨ ਕੀਤਾ ਸੀ ਹਾਲਾਂਕਿ ਉਹ ਜਿਹੜੀ ਭੈਣ ਹੈਗੀ ਆ ਉਹਨੇ ਮੈਨੂੰ ਇਹ ਵੀ ਕਿਹਾ ਕਹਿੰਦੀ ਬੇਝਝ ਕੋ ਕਿ ਤੁਸੀਂ ਮੇਰੀ ਫੋਟੋ ਲਾ ਸਕਦੇ ਹੋ ਤੁਸੀਂ ਮੇਰਾ ਨਾਮ ਲੈ ਸਕਦੇ ਹੋ ਤੁਸੀਂ ਮੇਰਾ ਫੋਨ ਨੰਬਰ ਵੀ ਸਕ੍ਰੀਨ ਤੇ ਦੇ ਸਕਦੇ ਹਾਂ ਮੈਂ ਇੱਕ ਉਹ ਇਨਸਾਨ ਆ ਵੀ ਕਿਸੇ ਦੇ ਘਰ ਵਿੱਚ ਕੋਈ ਪਵਾੜਾ ਨਾ ਪਵੇ ਐਸਾ ਮੈਂ ਕਦੇ ਨਾ ਸੋਚਿਆ ਤੇ ਨਾ ਕਦੇ ਸੋਚਾਂਗੇ ਪੰਜੇ ਉਂਗਲਾਂ ਜਿਹੜੀ ਅਸੀਂ ਉਦਾਹਰਨ ਦਿੰਨੇ ਹਾਂ ਇੱਕੋ ਜੀਆਂ ਦੀ ਹੁੰਦੀਆਂ ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਗਲਤ ਹੋ ਸਕਦਾ ਹੈ ਕੋਈ ਬੰਦਾ ਸਹੀ ਹੋ ਸਕਦਾ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਾਸਤਕ ਹੋ ਸਕਦਾ ਹੈ ਕੋਈ ਅਸਤਤ ਹੋ ਸਕਦਾ ਹੈ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਸ਼ੇੜੀ ਹੋ ਸਕਦਾ ਕੁਝ ਵੀ ਹੋ ਸਕਦਾ ਬਸ ਸਿੱਧਾ ਕਹਿ ਦੋ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਜਦੋਂ ਉਹ ਭੈਣ ਨੇ ਮੇਰੀ ਪੋਸਟ ਪੜ੍ਹੀ ਉਹ ਕਹਿਣ ਲੱਗੀ ਗਿਆਨੀ ਜੀ ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ ਤੁਹਾਨੂੰ ਤਾਂ ਇਹਨੇ ਗਾਲ ਕੱਢੀ ਹੈ ਤੁਹਾਡੇ ਇਹ ਲੱਗਦੇ ਕੀ ਹੈ ਕਹਿੰਦੀ ਇਹ ਇਨਸਾਨ ਤਾਂ ਆਪਣੇ ਨੋਨ ਨੂੰ ਵੀ ਸ਼ਰਿਆਮ ਗਾਲਾਂ ਕੱਢ ਦਿੰਦਾ ਕੁੜੀਆਂਾਂ ਲਈ ਜਨਕੀ ਇਹ ਖਾਲਸਤਾਨੀਆਂ ਦੀ ਕਰਤੂਤ ਹੈ ਜਿਹੜੇ ਸਿੱਖ ਕੌਮ ਦੇ ਕਹਿ ਲਏ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਸਿੱਖ ਕੌਮ ਬੜੀ ਸੱਚੀ ਸੋਚੀ ਕੌਮ ਹੈ ਸਿੱਖ ਕੌਮ ਦੀਆਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਬਹੁਤ ਨੇ ਸੇ ਕੌਮ ਬਹੁਤ ਹੀ ਸ਼ਿਹਰਦ ਲੋਕ ਇਹ ਆਮ ਕਹਿ ਲੈਂਦੇ ਪਰ ਜਦੋਂ ਤੁਸੀਂ ਇਹ ਲੋਕ ਖਾਲਸਤਾਨ ਦੀਆਂ ਗੱਲਾਂ ਕਰਦੇ ਆ ਜਿਸ ਬੰਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਉਹ ਬੰਦਾ ਗਾਲ ਕਢੇ ਤੇ ਉਹਦੇ ਘਰ ਵਿੱਚ ਉਹਦੀ ਨੂੰਹ ਹੋਵੇ, ਉਹਦੀ ਬੇਟੀ ਹੋਵੇ, ਉਹਦੇ ਦੋ ਪੋਤੀਆਂ ਹੋਣ, ਉਹਦੇ ਦੋ ਦੋਤੀਆਂ ਹੋਣ। ਤੇ ਉਹ ਬੰਦਾ ਗਾਲ ਕੱਢੇ ਤੇ ਉਹਦੇ ਘਰ ਵਿੱਚ 5-7 ਮੋਬਾਈਲ ਹੋਣ, ਫੋਨ ਹੋਣ। ਹੁਣ ਜਿਹਦੇ ਘਰ ਵਿੱਚ 5-7 ਫੋਨ ਚੱਲਦੇ ਆ, ਫੇਸਬੁੱਕ ਚੱਲਦੀ ਐ, YouTube ਚੱਲਦੀ ਐ, Instagram ਚੱਲਦਾ, Twitter ਚੱਲਦਾ ਤੇ ਉਹਦੇ ਘਰੇ ਵੀ ਸਭ ਕੁਝ ਆਮਾ ਦੇਖਦਾ ਹੋਊਗਾ। ਮੇਰੇ ਘਰ ਦੇ ਵਿੱਚ ਇਸ ਵਕਤ ਤਕਰੀਬਨ ਤਕਰੀਬਨ ਛੇ ਫੋਨ ਨੇ ਮੰਨ ਕੇ ਚੱਲੋ YouTube ਵੀ ਚੱਲਦੀ ਹੈ Facebook ਵੀ ਚੱਲਦੀ ਹੈ Instagram ਵੀ ਚੱਲਦਾ ਮੇਰੀ ਵਾਈਫ ਕੋਲੇ ਫੋਨ ਹੁੰਦਾ ਜਦੋਂ ਮੈਂ ਕਿਸੇ ਨੂੰ ਗਾਲ ਕੱਢੂੰਗਾ ਕਿ ਮੇਰੀ ਵਾਈਫ ਨਹੀਂ ਸੁਣੂਗੀ ਮੇਰੀ ਬੇਟੀ ਨਹੀਂ ਸੁਣੂਗੀ ਮੈਂ ਕਿਸ ਨੂੰ ਗਾਲ ਕੱਢੂੰਗਾ ਹਾਲਾਂਕਿ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਜਿਹੜਾ ਬੰਦਾ ਗਾਲ ਕੱਢਦਾ ਉਹ ਆਪਣੀ ਜ਼बान ਗੰਦੀ ਕਰਦਾ ਸਾਡੇ ਤੇ ਉਹਨਾਂ ਗਾਲਾਂ ਦਾ ਕੋਈ ਅਸਰ ਨਹੀਂ ਮੈਂ ਤਾਂ ਕੰਮ ਕੱਢਿਆ ਕਰੋ ਬਤੋ ਬਦ 5-7 ਮਿੰਟ ਗਾਲਾਂ ਵਾਜਦੇ ਸਪੈਸ਼ਲ ਕਰ ਲਿਆ ਕਰੋ 24 ਘੰਟੇ ਵਿੱਚੋਂ ਜਿਵੇਂ ਰੋਟੀ ਖਾਣ ਤਵੇ ਨਾ ਭੁੱਖ ਨਹੀਂ ਮੇਟਦੀ ਤੇ ਗਾਲਾਂ ਕੱਢਣ ਤੋਂ ਬਿਨਾਂ ਵੀ ਰੋਟੀ ਹਾਜ਼ਮੇ ਹੁੰਦੀ ਨਹੀਂ ਹੁੰਦੀ ਮੈਨੂੰ ਪੋਸਟ ਵੀ ਪੰਨਾ ਹੁੰਦਾ ਵੀਵੇਂ ਡਾਕਟਰ ਕੋਲੇ ਜਾਣਾ ਪੈਂਦਾ ਪੱਥਰੀ ਦਾ ਇਲਾਜ ਕਰਾਉਣ ਵਾਸਤੇ ਡਾਕਟਰ ਪੈਸੇ ਮੰਗਦਾ ਸਕੈਨ ਹੁੰਦੀ ਹੈ ਫਿਰ ਦਵਾਈਆਂ ਖਾਣੀਆਂ ਪੈਂਦੀਆਂ ਮੇਰੀ ਪੋਸਟ ਪੜ੍ਹ ਲਿਆ ਕਰੋ ਪੱਥਰੀ ਆਪੀ ਗੁਰਜਿਆ ਕਰੋ ਮੈਂ ਵੀ ਕਹਿੰਦਾ ਹਾਂ ਸਾਨੂੰ ਕੋਈ ਪਰਵਾਹ ਨਹੀਂ ਪਰ ਸਵਾਲ ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਮੈਂ ਖਾਲਸਤਾਨੀ ਆ ਮੇਰੇ ਘਰੇ ਲੂਹ ਵੀ ਹੈ ਮੇਰੇ ਘਰੇ ਬੇਟੀ ਵੀ ਹੈ ਤੇ ਮੈਂ ਗਾਣਾ ਕਾੜਨਾ ਤੇ ਉਹਦੀ ਘਰ ਵਾਲੀ ਕਹਿੰਦੀ ਹੋਵੇ ਫੋਨ ਕਰਕੇ ਵੀ ਤਾ ਆਪਣੇ ਲੂਹ ਨੂੰ ਗਾਣਾ ਕੱਢ ਦੇ ਹੁਣ ਦੱਸੋ ਤੁਸੀਂ ਇਤੋਂ ਜ਼ਿਆਦਾ ਕੋਈ ਬੰਦਾ ਬਸ਼ਰਮ ਹੋ ਸਕਦਾ ਹੈ ਹਾਲਾਂਕਿ ਉਹ ਭੈਣ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਕਹਿੰਦੀ ਆ ਮੇਰਾ ਫੋਨ ਨੰਬਰ ਹੈ ਤੇ ਆ ਮੇਰੀ ਫੋਟੋ ਹੈ ਭੇਜੀ ਉਹਨੇ ਮੈਨੂੰ ਕਹਿੰਦੀ ਅਸੀਂ ਅਮਰੀਕਾ ਵਿੱਚ ਕਿੱਥੇ ਰਹਿੰਦੇ ਉਹ ਐਡਰੈਸ ਭੇਤਾ ਛਰੇ ਆਂ ਬੋਲਦੇ ਕਹਿੰਦੀ ਜਾਨੀ ਕਿ ਜਿਹੜੇ ਖਾਲਸਤਾਨੀ ਤੋਂ ਉਹਦੇ ਘਰ ਵਾਲੀ ਹੈ ਨਹੀਂ ਦੁਖੀ ਹੋਵੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਹੋਰ ਲੋਕ ਕਿੰਨੇ ਦੁਖੀ ਹੋਣਗੇ ਇਹਨਾਂ ਲੋਕਾਂ ਦੇ ਮਿੱਤਰੋ ਗੱਲ ਸੁਣਿਓ ਜੇ ਤੁਸੀਂ ਕੈਨੇਡਾ ਵਿੱਚ ਬੈਠੇ ਹੋ ਅਮਰੀਕਾ ਵਿੱਚ ਬੈਠੇ ਹੋ ਆਸਟ੍ਰੇਲੀਆ ਵਿੱਚ ਬੈਠੇ ਹੋ ਜਰਮਨ ਵਿੱਚ ਬੈਠੇ ਹੋ ਇੰਗਲੈਂਡ ਵਿੱਚ ਬੈਠੇ ਹੋ ਕਿਤੇ ਵੀ ਬੈਠੇ ਹੋ ਬੁੱਟਾ ਸਿੰਘ ਦਾ ਚਿਹਰਾ ਇਦਾਂ ਹੀ ਹੱਸਦਾ ਰਹਿਣਾ ਹੈ ਖੁਸ਼ ਮિજાਜ ਸਾਡੇ ਮੱਥੇ ਤੇ ਤੋੜੀ ਨਹੀਂ ਪੈਣੀ ਤੁਸੀਂ ਤੇਉੜੀ ਪਵਾ ਵੀ ਨਹੀਂ ਸਕਦੇ ਅਸੀਂ ਖੁਸ਼ ਮિજાਜ ਬੰਦੇ ਆ ਬਾਬੇ ਨਾਨਕ ਦੀ ਜਿਹੜੀ ਫਲਸਫੀ ਹੈ ਉਹਨੂੰ ਫੋਲੋ ਕਰਦੇ ਹਾਂ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਉਹ ਗਾਲਾਂ ਨੇ ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਗਾਲਾਂ ਕੱਢਣੀਆਂ ਨਹੀਂ ਆਉਂਦੀਆਂ ਕਿਤੇ ਸਪੈਸ਼ਲ ਬਹਿ ਜਾਾਂਗੇ ਕਿਤੇ ਬੰਦ ਕਮਰੇ ਵਿੱਚ ਕੱਢ ਕੇ ਵੀ ਦਿਖਾ ਦਾਂਗੇ ਆਲਾ ਕਿਦਾਂ ਕੱਢੀ ਵੀ ਪਰ ਤੁਹਾਡੇ ਵਾਂਗੂ ਲੋਕਾਂ ਵਿੱਚ ਨਹੀਂ ਗੰਦ ਪਾਉਂਦੇ ਅਸੀਂ ਸਮਝਾਈ ਗੱਲ ਦੀ ਬਸ ਇਹ ਪ੍ਰਵਾਨ ਕਰ ਲਿਓ ਇਹ ਖਾਲਸਤਾਨੀਆਂ ਦੀ ਕਰਤੂਤ ਹੈ ਜਿਹੜਾ ਬੰਦਾ ਆਪਣੇ ਨੂਹ ਨੂੰ ਸ਼ਰਿਆਮ ਗਾਲਾਂ ਕੱਢਦਾ ਹੋਵੇ ਉਹਦੇ ਘਰ ਵਾਲੇ ਕਹੇ ਕਿ ਗਿਆਨੀ ਜੀ ਤੁਸੀਂ ਤਾਂ ਕੀ ਹੋ ਇਹ ਤਾਂ ਆਪਣੇ ਨੂਹ ਨੂੰ ਗਾਲਾਂ ਕੱਢਦਾ ਹੈ ਕਹਿੰਦੀ ਇਹਦਾ ਗੁੱਸਾ ਨਾ ਕਰਿਓ ਤੁਸੀਂ ਮੈਂ ਕਿਹਾ ਜੀ ਕੋਈ ਗੱਲ ਨਹੀਂ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿੰਨਕ ਦਿਨ ਪਹਿਲਾਂ ਇੱਕ ਮੈਂ ਪੋਸਟ ਪਾਈ ਸੀ ਉਸ ਪੋਸਟ ਵਿੱਚ ਮੈਂ ਲਿਖਿਆ ਸੀ ਕਿ ਇੱਕ ਖਾਲਸਤਾਨੀ ਨੇ ਮੈਨੂੰ ਗਾਲ ਕੱਢੀ ਸੀ ਅਮਰੀਕਾ ਤੋਂ ਤੇ ਜਦੋਂ ਗਾਲ ਕੱਢੀ ਮੈਂ ਪੋਸਟ ਵਿੱਚ ਲਿਖਤਾ ਸੀ ਤੇ ਉਹ ਪੋਸਟ ਜਿਹੜੀ ਐ ਖਾਲਸਤਾਨੀ ਦੇ ਘਰ ਉਹਦੇ ਘਰ ਵਾਲੀ ਨੇ ਪੜ੍ਹੀ ਹੋਣੀ ਐ ਤੇ ਉਹਨੇ ਮੈਨੂੰ ਕੱਲ ਫੋਨ ਕੀਤਾ ਸੀ ਹਾਲਾਂਕਿ ਉਹ ਜਿਹੜੀ ਭੈਣ ਹੈਗੀ ਆ ਉਹਨੇ ਮੈਨੂੰ ਇਹ ਵੀ ਕਿਹਾ ਕਹਿੰਦੀ ਬੇਝਝ ਕੋ ਕੇ ਤੁਸੀਂ ਮੇਰੀ ਫੋਟੋ ਲਾ ਸਕਦੇ ਹੋ ਤੁਸੀਂ ਮੇਰਾ ਨਾਮ ਲੈ ਸਕਦੇ ਹੋ ਤੁਸੀਂ ਮੇਰਾ ਫੋਨ ਨੰਬਰ ਵੀ ਸਕਰੀਨ ਤੇ ਦੇ ਸਕਦੇ ਮੈਂ ਇੱਕ ਉਹ ਇਨਸਾਨ ਆ ਵੀ ਕਿਸੇ ਦੇ ਘਰ ਵਿੱਚ ਕੋਈ ਪਵਾੜਾ ਨਾ ਪਵੇ ਐਸਾ ਮੈਂ ਕਦੇ ਨਾ ਸੋਚਿਆ ਤੇ ਨਾ ਕਦੇ ਸੋਚਾਂਗੇ ਪੰਜੇ ਉਂਗਲਾਂ ਜਿਹੜੀ ਅਸੀਂ ਉਦਾਹਰਨ ਦਿੰਨੇ ਹਾਂ ਇੱਕੋ ਜੀਆਂ ਨਹੀਂ ਹੁੰਦੀਆਂ ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਗਲਤ ਹੋ ਸਕਦਾ ਹੈ ਕੋਈ ਬੰਦਾ ਸਹੀ ਹੋ ਸਕਦਾ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਾਸਤਕ ਹੋ ਸਕਦਾ ਕੋਈ ਆਸਤਕ ਹੋ ਸਕਦਾ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਸ਼ੇੜੀ ਹੋ ਸਕਦਾ ਕੁਝ ਵੀ ਹੋ ਸਕਦਾ ਬਸ ਸਿੱਧਾ ਕਹਿ ਦਿਓ ਵੀ ਪੰਜੇ ਉਂਗਲਾਂ ਇੱਕੋ ਜੀਆਂ ਨਹੀਂ ਹੁੰਦੀਆਂ ਤੇ ਜਦੋਂ ਉਹ ਭੈਣ ਨੇ ਮੇਰੀ ਪੋਸਟ ਪੜ੍ਹੀ ਉਹ ਕਹਿਣ ਲੱਗੇ ਗਿਆਨੀ ਜੀ ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ ਤੁਹਾਨੂੰ ਤਾਂ ਇਹਨੇ ਗਾਲ ਕੱਢੀ ਐ ਤੁਹਾਡੇ ਇਹ ਲੱਗਦੇ ਕੀ ਐ ਕਹਿੰਦੀ ਇਹ ਇਨਸਾਨ ਤਾਂ ਆਪਣੇ ਨੋਂ ਨੂੰ ਵੀ ਸ਼ਰਿਆਮ ਗਾਲਾਂ ਕੱਢ ਦਿੰਦਾ ਕੁੜੀਆਂ ਦੀ ਜਾਣ ਕੇ ਇਹ ਖਾਲਸਤਾਨੀਆਂ ਦੀ ਕਰਤੂਤ ਐ ਜਿਹੜੇ ਸਿੱਖ ਕੌਮ ਦੇ ਕਹ ਲਗੇ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਸਿੱਖ ਕੌਮ ਬੜੀ ਸੱਚੀ ਸੋਚੀ ਕੌਮ ਹੈ ਸਿੱਖ ਕੌਮ ਦੀਆਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਬਹੁਤ ਲਈ ਸਿੱਖ ਕੌਮ ਬਹੁਤ ਹੀ ਸ਼ਹਿਰਦ ਲੋਕ ਇਹ ਆਮ ਕਹਿ ਜਾਂਦੇ ਪਰ ਜਦੋਂ ਤੁਸੀਂ ਇਹ ਲੋਕ ਖਾਲਸਾਤਾਨ ਦੀਆਂ ਗੱਲਾਂ ਕਰਦੇ ਆ ਜਿਸ ਬੰਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਉਹ ਬੰਦਾ ਗਾਲ ਕਢੇ ਤੇ ਉਹਦੇ ਘਰ ਵਿੱਚ ਉਹਦੀ ਨੂੰਹ ਹੋਵੇ ਉਹਦੀ ਬੇਟੀ ਹੋਵੇ ਉਹਦੇ ਦੋ ਪੋਤੀਆਂ ਹੋਣ ਉਹਦੇ ਦੋ ਦੋਤੀਆਂ ਹੋਣ ਤੇ ਉਹ ਬੰਦਾ ਗਾਲ ਕਢੇ ਤੇ ਉਹਦੇ ਘਰ ਵਿੱਚ ਪੰਜ ਸੱਤ ਮੋਬਾਈਲ ਹੋਣ ਫੋਨ ਹੋਣ ਹੁਣ ਜਿਹਦੇ ਘਰ ਵਿੱਚ ਪੰਜ ਸੱਤ ਫੋਨ ਚੱਲਦੇ ਆ ਫੇਸਬੁੱਕ ਚੱਲਦੀ ਐ YouTube ਚੱਲਦੀ ਐ Instagram ਚੱਲਦਾ Twitter ਚੱਲਦਾ ਤੇ ਉਹਦੇ ਘਰੇ ਵੀ ਸਭ ਕੁਝ ਆਪਣਾ ਦੇਖਦਾ ਹੋਊਗਾ ਮੇਰੇ ਘਰ ਦੇ ਵਿੱਚ ਇਸ ਵਕਤ ਤਕਰੀਬਨ ਤਕਰੀਬਨ 6 ਫੋਨ ਨੇ ਮੰਨ ਕੇ ਚੱਲੋ YouTube ਵੀ ਚੱਲਦੀ ਐ Facebook ਵੀ ਚੱਲਦੀ ਐ Instagram ਵੀ ਚੱਲਦਾ ਮੇਰੀ ਵਾਈਫ ਕੋਲੇ ਫੋਨ ਹੁੰਦਾ ਜਦੋਂ ਮੈਂ ਕਿਸੇ ਨੂੰ ਗਾਲ ਕੱਢੂੰਗਾ ਕਿ ਮੇਰੀ ਵਾਈਫ ਨਹੀਂ ਸੁਣੂਗੀ ਮੇਰੀ ਬੇਟੀ ਨੂੰ ਸੁਣੂਗੀ ਮੈਂ ਕਿਸ ਨੂੰ ਗਾਲ ਕੱਢੂਗਾ ਹਾਲਾਂਕਿ ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਵੀ ਜਿਹੜਾ ਬੰਦਾ ਗਾਲ ਕੱਢਦਾ ਉਹ ਆਪਣੀ ਜਵਾਨ ਗੰਦੀ ਕਰਦਾ ਸਾਡੇ ਤੇ ਉਹਨਾਂ ਗਾਲਾਂ ਦਾ ਕੋਈ ਅਸਰ ਨਹੀਂ ਮੈਂ ਤਾਂ ਕਹਿੰਦਾ ਕੱਢਿਆ ਕਰੋ ਵੱਧ ਤੋਂ ਵੱਧ 5-7 ਮਿੰਟ ਗਾਲਾਂ ਵਾਸਤੇ ਸਪੈਸ਼ਲ ਕੱਢ ਲਿਆ ਕਰੋ 24 ਘੰਟੇ ਵਿੱਚੋਂ ਜਿਵੇਂ ਰੋਟੀ ਖਾਣ ਤੋਂ ਬਿਨਾਂ ਭੁੱਖ ਨਹੀਂ ਮਿਟਦੀ ਤੇ ਗਾਲਾਂ ਕੱਢਣ ਤੋਂ ਬਿਨਾਂ ਵੀ ਰੋਟੀ ਹਾਜ਼ਮੀ ਹੁੰਦੀ ਨਹੀਂ ਹੁੰਦੀ ਮੈਂ ਤਾਂ ਪੋਸਟ ਵੀ ਪੰਨਾ ਹੁੰਨਾ ਵੀ ਐਵੇਂ ਡਾਕਟਰ ਕੋਲੇ ਜਾਣਾ ਪੈਂਦਾ ਪੱਥਰੀ ਦਾ ਇਲਾਜ ਕਰਾਉਣ ਵਾਸਤੇ ਡਾਕਟਰ ਪੈਸੇ ਮੰਗਦਾ ਸਕੈਨ ਹੁੰਦੀ ਹੈ ਫਿਰ ਦਵਾਈਆਂ ਖਾਣੀਆਂ ਪੈਂਦੀਆਂ ਮੇਰੀ ਪੋਸਟ ਪੜ੍ਹ ਲਿਆ ਕਰੋ ਪੱਥਰੀ ਆਪੀ ਗੁਰਜਿਆ ਕਰੋ ਮੈਂ ਫਿਰ ਵੀ ਕਹਿੰਦਾ ਹਾਂ ਸਾਨੂੰ ਕੋਈ ਪਰਵਾਹ ਨਹੀਂ ਪਰ ਸਵਾਲ ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਮੈਂ ਖਾਲਸਤਾਨੀ ਆ ਮੇਰੇ ਘਰੇ ਨੂੰ ਵੀ ਹੈ ਮੇਰੇ ਘਰੇ ਬੇਟੀ ਵੀ ਹੈ ਤੇ ਮੈਂ ਗਾਣਾ ਕਾੜਨਾ ਤੇ ਉਹਦੀ ਘਰ ਵਾਲੀ ਕਹਿੰਦੀ ਹੋਵੇ ਫੋਨ ਕਰਕੇ ਵੀ ਇਹ ਤਾਂ ਆਪਣੇ ਨੂੰ ਨੂੰ ਗਾੜ ਕੱਢਦੇ ਹੂੰ ਦੱਸੋ ਤੁਸੀਂ ਐਦੋਂ ਜ਼ਿਆਦਾ ਕੋਈ ਬੰਦਾ ਬਸ਼ਰਮ ਹੋ ਸਕਦਾ ਖਾਲਾ ਕਿ ਉਹ ਭੈਣ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਕਹਿੰਦੀ ਆ ਮੇਰਾ ਫੋਨ ਨੰਬਰ ਹੈ ਤੇ ਆ ਮੇਰੀ ਫੋਟੋ ਹੈ ਭੇਜੀ ਤੀ ਉਹਨੇ ਮੈਨੂੰ ਕਹਿੰਦੇ ਅਸੀਂ ਅਮਰੀਕਾ ਵਿੱਚ ਕਿੱਥੇ ਰਹਿੰਦੇ ਉਹ ਐਡਰੈਸ ਭੇਜਤਾ ਛਰੇ ਆਂ ਬੋਲਦੇ ਕਹਿੰਦੀ ਜਣਕੇ ਜਿਹੜੇ ਖਾਲਸਤਾਨੀ ਤੋਂ ਉਹਦੇ ਘਰ ਵਾਲੀ ਐਨੀ ਦੁਖੀ ਹੋਵੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਹੋਰ ਲੋਕ ਕਿੰਨੇ ਦੁਖੀ ਹੋਣਗੇ ਇਹਨਾਂ ਲੋਕਾਂ ਤੇ ਮਿੱਤਰੋ ਗੱਲ ਸੁਣਿਓ ਜੇ ਤੁਸੀਂ ਕੈਨੇਡਾ ਵਿੱਚ ਬੈਠੇ ਹੋ ਅਮਰੀਕਾ ਵਿੱਚ ਬੈਠੇ ਹੋ ਆਸਟ੍ਰੇਲੀਆ ਵਿੱਚ ਬੈਠੇ ਹੋ ਜਰਮਨ ਵਿੱਚ ਬੈਠੇ ਹੋ ਇੰਗਲੈਂਡ ਵਿੱਚ ਬੈਠੇ ਹੋ ਕਿਤੇ ਵੀ ਬੈਠੇ ਹੋ ਬੁੱਟਾ ਸਿੰਘ ਦਾ ਚਿਹਰਾ ਐਦਾਂ ਹੀ ਹੱਸਦਾ ਰਹਿਣਾ ਕੋਸ ਮਜ਼ਾਕ ਸਾਡੇ ਮੱਥੇ ਤੇ ਤੋੜੀ ਨਹੀਂ ਪੈਣੀ ਤੁਸੀਂ ਤੇ ਉਹੜੀ ਪਵਾ ਵੀ ਨਹੀਂ ਸਕਦੇ ਅਸੀਂ ਖੁਸ਼ ਮਜਾਜ ਬੰਦੇ ਆ ਬਾਬੇ ਨਾਨਕ ਦੀ ਜਿਹੜੀ ਫਲਸਫੀ ਹੈ ਉਹਨੂੰ ਫੋਲੋ ਕਰਦੇ ਆ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਉਹ ਗਾਣਾ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਗਾਣਾ ਕਢਣੀਆਂ ਨਹੀਂ ਆਉਂਦੀਆਂ ਕਿਤੇ ਸਪੈਸ਼ਲ ਬਹਿ ਜਾਗੇ ਕਿਤੇ ਬੰਦ ਕਮਰੇ ਵਿੱਚ ਕੱਢ ਕੇ ਵੀ ਦਿਖਾ ਦੰਗੇ ਗਾਣਾ ਕਿੱਦਾਂ ਕੱਢੀ ਵੀ ਪਰ ਤੁਹਾਡੇ ਵਾਂਗੂ ਲੋਕਾਂ ਵਿੱਚ ਇੰਨੀ ਗੰਦ ਪਾਉਂਦੇ ਅਸੀਂ ਸਮਝਾਈ ਗੱਲ ਦੀ ਬਸ ਇਹ ਪ੍ਰਵਾਨ ਕਰ ਲਿਓ ਇਹ ਖਾਲਸਤਾਨੀਆਂ ਦੀ ਕਰਤੂਤ ਹੈ ਜਿਹੜਾ ਬੰਦਾ ਆਪਣੇ ਨੂਹ ਨੂੰ ਸ਼ਰਿਆਮ ਗਾਲਾਂ ਕੱਢਦਾ ਹੋਵੇ ਉਹਦੇ ਘਰ ਵਾਲੇ ਕਹੇ ਕਿ ਗਿਆਨੀ ਜੀ ਤੁਸੀਂ ਤਾਂ ਕੀ ਹੋ ਇਹ ਤਾਂ ਆਪਣੇ ਨੂਹ ਨੂੰ ਗਾਲਾਂ ਕੱਢਦਾ ਹੈ ਕਹਿੰਦੀ ਇਹਦਾ ਗੁੱਸਾ ਨਾ ਕਰਿਓ ਤੁਸੀਂ ਮੈਂ ਕਿਹਾ ਜੀ ਕੋਈ ਗੱਲ ਨਹੀਂ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿੰਨ ਇੱਕ ਦਿਨ ਪਹਿਲਾਂ ਇੱਕ ਮੈਂ ਪੋਸਟ ਪਾਈ ਸੀ ਉਸ ਪੋਸਟ ਵਿੱਚ ਮੈਂ ਲਿਖਿਆ ਸੀ ਕਿ ਇੱਕ ਖਾਲਸਤਾਨੀ ਨੇ ਮੈਨੂੰ ਗਾਲ ਕੱਢੀ ਸੀ ਅਮਰੀਕਾ ਤੋਂ ਤੇ ਜਦੋਂ ਗਾਲ ਕੱਢੀ ਮੈਂ ਪੋਸਟ ਵਿੱਚ ਲਿਖਤਾ ਸੀ ਤੇ ਉਹ ਪੋਸਟ ਜਿਹੜੀ ਐ ਖਾਲਸਤਾਨੀ ਦੇ ਘਰ ਉਹਦੇ ਘਰ ਵਾਲੀ ਨੇ ਪੜ੍ਹੀ ਹੋਣੀ ਹੈ ਤੇ ਉਹਨੇ ਮੈਨੂੰ ਕੱਲ ਫੋਨ ਕੀਤਾ ਸੀ ਹਾਲਾਂਕਿ ਮੁਜੜੀ ਭੈਣ ਹੈਗੀ ਆ ਉਹਨੇ ਮੈਨੂੰ ਇਹ ਵੀ ਕਿਹਾ ਕਹਿੰਦੀ ਬੇਝਝ ਕੋ ਕਿ ਤੁਸੀਂ ਮੇਰੀ ਫੋਟੋ ਲਾ ਸਕਦੇ ਹੋ ਤੁਸੀਂ ਮੇਰਾ ਨਾਮ ਲੈ ਸਕਦੇ ਹੋ ਤੁਸੀਂ ਮੇਰਾ ਫੋਨ ਨੰਬਰ ਵੀ ਸਕਰੀਨ ਤੇ ਦੇ ਸਕਦੇ ਹੋ ਮੈਂ ਇੱਕ ਉਹ ਇਨਸਾਨ ਆ ਵੀ ਕਿਸੇ ਦੇ ਘਰ ਵਿੱਚ ਕੋਈ ਪਵਾੜਾ ਨਾ ਪਵੇ ਐਸਾ ਮੈਂ ਕਦੇ ਨਾ ਸੋਚਿਆ ਤੇ ਨਾ ਕਦੇ ਸੋਚਾਂਗੇ ਪੰਜੇ ਉਂਗਲਾਂ ਜਿਹੜੀ ਅਸੀਂ ਉਦਾਹਰਨ ਦਿੰਨੇ ਆ ਇੱਕੋ ਜੀਆਂ ਨਹੀਂ ਹੁੰਦੀਆਂ ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਗਲਤ ਹੋ ਸਕਦਾ ਹੈ ਕੋਈ ਬੰਦਾ ਸਹੀ ਹੋ ਸਕਦਾ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਾਸਤਕ ਹੋ ਸਕਦਾ ਕੋਈ ਆਸਤਕ ਹੋ ਸਕਦਾ ਹੈ ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਸ਼ੇੜੀ ਹੋ ਸਕਦਾ ਹੈ ਕੁਝ ਵੀ ਹੋ ਸਕਦਾ ਹੈ ਬਸ ਸਿੱਧਾ ਕਹਿ ਦਿਓ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਜਦੋਂ ਉਹ ਭੈਣ ਨੇ ਮੇਰੀ ਪੋਸਟ ਪੜ੍ਹੀ ਉਹ ਕਹਿਣ ਲੱਗੇ ਗਿਆਨੀ ਜੀ ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ ਤੁਹਾਨੂੰ ਤਾਂ ਇਹਨੇ ਗਾਲ ਕੱਢੀ ਐ ਤੁਹਾਡੇ ਇਹ ਲੱਗਦੇ ਕੀ ਐ ਕਹਿੰਦੀ ਇਹ ਇਨਸਾਨ ਤਾਂ ਆਪਣੇ ਨੂਨ ਨੂੰ ਵੀ ਸ਼ਰਿਆਮ ਗਾਣਾ ਕੱਢ ਦਿੰਦਾ ਕੁੜੀਆਂਾਂ ਦੀ ਜਣ ਕੇ ਇਹ ਖਾਲਸਤਾਨੀਆਂ ਦੀ ਕਰਤੂਤ ਹੈ ਜਿਹੜੇ ਸਿੱਖ ਕੌਮ ਦੇ ਕਹਿ ਲਿਏ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਸਿੱਖ ਕੌਮ ਬੜੀ ਸੱਚੀ ਸੁੱੱਚੀ ਕੌਮ ਹੈ ਸਿੱਖ ਕੌਮ ਦੀਆਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਬਹੁਤ ਨੇ ਸਿੱਖ ਕੌਮ ਬਹੁਤ ਹੀ ਸ਼ਿਹਰਦ ਲੋਕ ਇਹ ਆਮ ਕਹਿ ਲੈਂਦੇ ਪਰ ਜਦੋਂ ਤੁਸੀਂ ਇਹ ਲੋਕ ਖਾਲਸਤਾਨ ਦੀਆਂ ਗੱਲਾਂ ਕਰਦੇ ਆ ਜਿਸ ਬੰਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਉਹ ਬੰਦਾ ਗਾਲ ਕਢੇ ਤੇ ਉਹਦੇ ਘਰ ਵਿੱਚ ਉਹਦੀ ਨੂੰਹ ਹੋਵੇ ਉਹਦੀ ਬੇਟੀ ਹੋਵੇ ਉਹਦੇ ਦੋ ਪੋਤੀਆਂ ਹੋਣ ਉਹਦੇ ਦੋ ਦੋਤੀਆਂ ਹੋਣ ਤੇ ਉਹ ਬੰਦਾ ਗਾਲ ਕੱਢੇ ਤੇ ਉਹਦੇ ਘਰ ਵਿੱਚ ਪੰਜ ਸੱਤ ਮੋਬਾਈਲ ਹੋਣ ਫੋਨ ਹੋਣ ਹੁਣ ਜਿਹਦੇ ਘਰ ਵਿੱਚ ਪੰਜ ਸੱਤ ਫੋਨ ਚੱਲਦੇ ਆ ਫੇਸਬੁੱਕ ਚੱਲਦੀ ਐ YouTube ਚੱਲਦੀ ਐ ਇੰਸਟਾਗ੍ਰam ਚੱਲਦਾ ਟਵਿੱਟਰ ਚੱਲਦਾ ਤੇ ਉਹਦੇ ਘਰੇ ਵੀ ਸਭ ਕੁਝ ਆਪਣਾ ਦੇਖਦਾ ਹੋਊਗਾ ਮੇਰੇ ਘਰ ਦੇ ਵਿੱਚ ਇਸ ਵਕਤ ਤਕਰੀਬਨ ਤਕਰੀਬਨ 6 ਫੋਨ ਨੇ ਮੰਨ ਕੇ ਚਲੋ YouTube ਵੀ ਚੱਲਦੀ ਐ ਫੇਸਬੁਕ ਵੀ ਚੱਲਦੀ ਹੈ ਇੰਸਟਾਗ੍ਰਾਮ ਵੀ ਚੱਲਦਾ ਮੇਰੀ ਵਾਈਫ ਕੋਲੇ ਫੋਨ ਹੁੰਦਾ ਜਦੋਂ ਮੈਂ ਕਿਸੇ ਨੂੰ ਗਾਲ ਕੱਢੂੰਗਾ ਕਿ ਮੇਰੀ ਵਾਈਫ ਨਹੀਂ ਸੁਣੂਗੀ ਮੇਰੀ ਬੇਟੀ ਨਹੀਂ ਸੁਣੂਗੀ ਮੈਂ ਕਿਸ ਨੂੰ ਗਾਲ ਕੱਢੂੰਗਾ ਹਾਲਾਂਕਿ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਜਿਹੜਾ ਬੰਦਾ ਗਾਲ ਕੱਢਦਾ ਉਹ ਆਪਣੀ ਜ਼बान ਗੰਦੀ ਕਰਦਾ ਹੈ ਸਾਡੇ ਤੇ ਉਹਨਾਂ ਗਾਲਾਂ ਦਾ ਕੋਈ ਅਸਰ ਨਹੀਂ ਮੈਂ ਤਾਂ ਕਨ ਕੱਢਿਆ ਕਰ ਰੋ ਬਤ ਤੋ 5-7 ਮਿੰਟ ਗਾਲਾਂ ਵਾੜਦੇ ਸਪੈਸ਼ਲ ਕਰਨੇ ਕਰੋ 24 ਘੰਟੇ ਵਿੱਚੋਂ ਜਿਵੇਂ ਰੋਟੀ ਖਾਣ ਤਵੇ ਨਾ ਭੁੱਖ ਨਿਮੇਟਦੀ ਤੇ ਗਾਲਾਂ ਕੱਢਣ ਤੋਂ ਬਿਨਾ ਵੀ ਰੋਟੀ ਹਾਜ਼ਮੇ ਹੁੰਦੀ ਨਹੀਂ ਹੁੰਦੀ ਮੇਰਾ ਤਾਂ ਪੋਸਟ ਵੀ ਪੰਨ ਹੋਣਾ ਵੀ ਐਵੇਂ ਡਾਕਟਰ ਕੋਲੇ ਜਾਣਾ ਪੈਂਦਾ ਪੱਥਰੀ ਦਾ ਇਲਾਜ ਕਰਾਉਣ ਵਾਸਤੇ ਡਾਕਟਰ ਪੈਸੇ ਮੰਗਦਾ ਸਕੈਨ ਹੁੰਦੀ ਹੈ ਫਿਰ ਦਵਾਈਆਂ ਖਾਣੀਆਂ ਪੈਂਦੀਆਂ ਮੇਰੀ ਪੋਸਟ ਪੜ ਲਿਆ ਕਰੋ ਪੱਥਰੀ ਆਪੀ ਵਰਜਾ ਕਰੋ ਨਾ ਫਿਰ ਵੀ ਕੰਮ ਹੁੰਦਾ ਸਾਨੂੰ ਕੋਈ ਪਰਵਾਹ ਨਹੀਂ ਪਰ ਸਵਾਲ ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਮੈਂ ਖਾਲਸਤਾਨੀ ਆ ਮੇਰੇ ਘਰੇ ਨੂੰ ਵੀ ਹੈ ਮੇਰੇ ਘਰੇ ਬੇਟੀ ਵੀ ਹੈ ਤੇ ਮੈਂ ਗਾਲਾਂ ਕੱਢਦਾ ਤੇ ਉਹਦੀ ਘਰ ਵਾਲੀ ਕਹਿੰਦੀ ਹੋਵੇ ਫੋਨ ਕਰਕੇ ਵੀ ਤਾ ਆਪਣੇ ਨੂੰ ਨੂੰ ਗਾਲ ਕੱਢ ਦੇ ਹੁਣ ਦੱਸੋ ਤੁਸੀਂ ਐਦਾਂ ਜਿਆਦਾ ਕੋਈ ਬੰਦਾ ਬਸ਼ਰਮ ਹੋ ਸਕਦਾ ਹੈ ਹਾਲਾਂਕਿ ਉਹ ਭੈਣ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਕਹਿੰਦੀ ਆ ਮੇਰਾ ਫੋਨ ਨੰਬਰ ਹੈ ਤੇ ਆ ਮੇਰੀ ਫੋਟੋ ਹੈ ਭੇਜੀ ਥੀ ਉਹਨੇ ਮੈਨੂੰ ਕਹਿੰਦੇ